ਅਤੇ ਮੈਨੂੰ ਇੰਟਰਨੈਸ਼ਨਲ ਗੇਟਵੇ ਤੋਂ ਵੀਜ਼ਾ ਅਪਰੂਵਡ ਹੋਇਆ ਕੈਨੇਡਾ ਦਾ। ਉਹ ਵੀ ਏਜੰਟ ਹੈ ਨੇ ਜਿਹੜੇ ਸਾਡੇ ਸਿਰ ਤੋਂ ਜਿਨ੍ਹਾਂ ਦੇ ਘਰ ਚੱਲਦੇ ਪਏ ਨੇ, ਠੱਗੀ ਮਾਰ ਕੇ ਚਲਾਉਂਦੇ ਪਏ ਨੇ। ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੁੰਦੀ ਹੈ, ਮਿਸਗਾਈਡ ਕਰਨਾ।
ਮੇਰਾ ਕੈਨੇਡਾ ਦਾ ਵੀਜ਼ਾ ਲੱਗਿਆ ਫੈਮਿਲੀ ਸਮੇਤ, ਦੋ ਵਾਰ ਰਿਫਿਊਜ਼ਲ ਤੋਂ ਬਾਅਦ। ਸਰਵਿਸ ਬਹੁਤ ਵਧੀਆ ਸੀ, ਕੋਈ ਤੰਗ ਪਰੇਸ਼ਾਨ ਨਹੀਂ ਕਰਿਆ। ਹਰੇਕ ਨੂੰ ਭੇਜਾਂਗੇ, ਸਾਰੇ ਜਣੇ ਆਓ, ਵੀਜ਼ਾ ਲਵਾਓ ਆਪਣਾ।
ਹਾਂਜੀ ਹਾਂ, ਆਪਾਂ ਇਹ ਕਹਿੰਦੇ ਹਾਂ ਵੀ ਇਹਨਾਂ ਕੋਲ, ਬਿੱਟੂ ਵੀਰ ਹੋਣਾ ਕੋਲ ਆਓ, ਵੀਜ਼ਾ ਲਵਾਓ ਜੀ ਆਪਣਾ। ਕੋਈ ਇਹਨਾਂ ਕੋਲ ਧੋਖਾਧੜੀ ਦਾ ਕੰਮ ਨਹੀਂ, ਸਾਰਾ ਜੈਨੂਅਨ ਕੰਮ ਹੈ ਜੀ ਇਹਨਾਂ ਦਾ।
ਬਹੁਤ ਖੁਸ਼ੀ ਹੋਈ ਹੈ ਜੀ, ਸਾਨੂੰ ਤਾਂ ਆਸ ਟੁੱਟੀ ਵੀ ਸੀ ਸਾਡੀ ਸਾਰੀ। ਬਹੁਤ ਖੁਸ਼ੀ ਹੋਈ ਹੈ ਜੀ ਅੱਜ ਵੀਜ਼ਾ ਆਏ 'ਤੇ।
ਪਹਿਲਾਂ ਕੀਤਾ ਸੀਗਾ, ਪਹਿਲਾਂ ਰਿਫਿਊਜ਼ ਹੋਇਆ ਸੀਗਾ। ਫਿਰ ਭਾਅ ਜੀ ਨੇ ਕਿਹਾ ਵੀ ਹਿੰਮਤ ਨਹੀਂ ਹਾਰਨੀ। ਫਿਰ ਭਾਅ ਜੀ ਨੇ ਅੱਠ ਤਰੀਕ ਨੂੰ ਲਗਾਇਆ ਸੀਗਾ ਤਾਂ ਛੱਬੀ ਤਰੀਕ ਨੂੰ ਵੀਜ਼ਾ ਆਇਆ ਸੀਗਾ। ਵੀਜ਼ਾ ਲੱਗਣ ਤੋਂ ਬਾਅਦ ਨੇ ਭਾਅ ਜੀ ਸਾਰੇ ਪਹੁੰਚਣ ਤੋਂ ਬਾਅਦ ਨੇ ਪੈਸੇ, ਕਈ ਹੁੰਦੇ ਨੇ ਲੈ ਕੇ ਰੱਖ ਲੈਂਦੇ ਪੈਸੇ, ਪਾਸਪੋਰਟ ਲੈ ਕੇ ਰੱਖ ਲੈਂਦੇ ਆ, ਪਰ ਇਹ ਭਾਅ ਜੀ ਨੇ ਇੱਦਾਂ ਕੁਛ ਨਹੀਂ ਕੀਤਾ ਹੈਗਾ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।
rajpura ਵਾਸੀਆਂ ਦੇ ਲਈ ਖੁਸ਼ਖਬਰੀ ਹੈ। ਹੁਣ ਤੁਹਾਡਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਹੋਵੇਗਾ, ਕਿਉਂਕਿ rajpura ਦੇ ਵਿੱਚ ਖੁੱਲ ਚੁੱਕਾ ਹੈ immigration ਸੈਂਟਰ, ਜਿਸ ਦਾ ਨਾਮ ਹੈ ਇੰਟਰਨੈਸ਼ਨਲ ਗੇਟਵੇਜ਼। ਇਸ immigration ਸੈਂਟਰ ਦੇ ਵਿੱਚ ਪਹਿਲਾਂ ਵੀਜ਼ੇ ਲੱਗਦੇ ਨੇ, ਬਾਅਦ ਵਿੱਚ ਫੀਸ ਲਈ ਜਾਂਦੀ ਹੈ। ਤੇ ਜਦੋਂ ਇੱਥੇ ਪਹੁੰਚੇ ਲੋਕਾਂ ਦੇ ਨਾਲ ਸਾਡੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਕਈ ਥਾਵਾਂ ਤੇ ਠੱਗੀ ਦਾ ਸ਼ਿਕਾਰ ਹੋਏ, ਪੈਸੇ ਬਰਬਾਦ ਹੋਏ, ਪਰ ਜਦੋਂ ਅਸੀਂ ਇੱਥੇ ਪਹੁੰਚੇ ਤਾਂ ਸਾਡਾ ਵਿਦੇਸ਼ ਜਾਣ ਦਾ ਅ, ਸੁਪਨਾ ਪੂਰਾ ਹੋਇਆ। ਤੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਤੁਸੀਂ ਇੱਥੇ ਪਹੁੰਚੋ ਤਾਂ ਜੋ ਕਿ ਤੁਸੀਂ ਵੀ ਆਪਣੇ ਸੁਪਨਿਆਂ ਦੇ ਜਹਾਜ਼ ਦੇ ਵਿੱਚ ਬੈਠ ਕੇ ਆਪਣਾ ਸੁਪਨਾ ਪੂਰਾ ਕਰ ਸਕੋ।
ਮੇਰਾ ਨਾਮ ਮਲਕੀਤ ਸਿੰਘ ਰਾਠੌਰ ਹੈਗਾ। ਹਾਂਜੀ, ਅਤੇ ਮੈਨੂੰ ਇੰਟਰਨੈਸ਼ਨਲ ਗੇਟਵੇ ਤੋਂ ਵੀਜ਼ਾ ਅਪਰੂਵਡ ਹੋਇਆ ਕੈਨੇਡਾ ਦਾ ਅਤੇ ਮੈਨੂੰ ਬਹੁਤ ਖੁਸ਼ੀ ਹੈ। ਦੂਸਰਾ ਨੰਬਰ ਇਹਨਾਂ ਦੀ ਗਾਈਡਲਾਈਨ ਦੇ ਵਿੱਚ ਇਹ ਹੈਗਾ ਵੀ ਕਿਸੇ ਨੂੰ ਮਿਸਗਾਈਡ ਨਹੀਂ ਕਰਦੇ, ਕਿਉਂਕਿ ਇਸ ਤੋਂ ਪਹਿਲਾਂ ਮੈਂ ਕਾਫੀ ਟਾਈਮ ਇੱਕ ਦੋ ਏਜੰਟਾਂ ਕੋਲ ਗਿਆ ਸੀ, ਜਿਹਦੇ ਵਿੱਚ ਮੇਰੇ ਲੱਖ ਲੱਖ, ਦੋ ਦੋ ਲੱਖ ਰੁਪਇਆ ਵੀ ਖਰਾਬ ਹੋਇਆ। ਆਪਣੇ ਮਿਲੇ ਸੀ ਵਰਿੰਦਰ ਭਾਜੀ, ਮੇਰਾ ਫਰੈਂਡ ਹੈਗਾ, ਬਿੱਟੂ ਭਾਜੀ ਹੋ ਗਏ, ਇਹਨਾਂ ਦੇ ਨਾਲ ਡੀਲ ਹੋਈ ਹੈ, ਵਧੀਆ ਡੀਲ ਕੀਤੀ ਇਹਨਾਂ ਨੇ। ਬਾਕੀ ਕੋਈ ਕਿਸੇ ਤਰ੍ਹਾਂ ਦੀ ਤੰਗੀ ਪਰੇਸ਼ਾਨੀ ਆਈ ਨਹੀਂ ਜਾਂ ਕੋਈ ਡਾਕੂਮੈਂਟੇਸ਼ਨ ਦੇ ਵਿੱਚ। ਸਟਾਫ ਵੀ ਇਹਨਾਂ ਦਾ ਠੀਕ ਹੈ, ਲੈਂਗੁਏਜ ਵਧੀਆ ਹੈ, ਸਾਰਾ ਕੁਛ, ਔਰ ਵੈਲ ਨੌਲੇਜ ਵਾਲੇ ਬੰਦੇ ਨੇ।
ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਵੀ ਇੱਕ ਦੋ ਜਗ੍ਹਾ ਤੇ ਇੱਕ ਇੱਕ ਦੋ ਦੋ ਲੱਖ ਰੁਪਇਆ ਤੁਹਾਡਾ ਮਤਲਬ ਫਸ ਗਿਆ ਹੈ, ਕਿਹੋ ਜਿਹਾ ਮਹਿਸੂਸ ਹੁੰਦਾ ਮਿਹਨਤ ਦੀ ਕਮਾਈ ਜਦ ਕੋਈ ਅ, ਠੱਗੀ ਮਾਰ ਦਿੰਦਾ ਹੈ?
ਹੂੰ। ਐਕਚੁਅਲੀ ਮਹਿਸੂਸ ਤਾਂ ਸਭ ਤੋਂ ਪਹਿਲਾਂ ਤਾਂ ਬੰਦਾ ਇਹੀ ਚੀਜ਼ ਸੋਚਦਾ ਯਾਰ ਵੀ ਮੈਂ ਆਪਣੇ ਪੈਸੇ ਇਕੱਠੇ ਕਰਕੇ ਔਰ ਆਪਣੇ ਹੀ ਫਿਊਚਰ ਵਾਸਤੇ ਇਨਵੈਸਟ ਕੀਤੇ ਸੀ, ਔਰ ਉਹ ਵੀ ਜਿਹੜੇ ਹੈਗੇ ਨੇ ਨਹੀਂ ਸਿਰੇ ਚੜ੍ਹੇ। ਚਲੋ ਪਰਮਾਤਮਾ ਦੀ ਵੀ ਹੈ, ਪਰ ਉਹ ਵੀ ਏਜੰਟ ਹੈ ਨੇ ਜਿਹੜੇ ਸਾਡੇ ਸਿਰ ਤੋਂ ਜਿਨ੍ਹਾਂ ਦੇ ਘਰ ਚੱਲਦੇ ਪਏ ਨੇ, ਠੱਗੀ ਮਾਰ ਕੇ ਚਲਾਉਂਦੇ ਪਏ ਨੇ।
ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੁੰਦੀ ਹੈ, ਮਿਸਗਾਈਡ ਕਰਨਾ, ਕਿਉਂਕਿ ਹਰ ਇੱਕ ਬੰਦਾ ਪੰਜਾਬ ਦਾ ਯੂਥ ਚਾਹੁੰਦਾ ਹੈ ਕਿ ਮੈਂ ਬਾਹਰ ਚਲਾ ਜਾਵਾਂ, ਅੱਛੀ ਮੇਰੇ ਪਾਸ ਕੁਆਲਿਟੀ ਹੋਵੇ, ਸਕਿੱਲਸ ਹੋਣ, ਮੈਂ ਕੰਮ ਕਰਾਂ ਔਰ ਆਉਣ ਵਾਲੇ ਆਪਣਾ ਫਿਊਚਰ ਬਾਰੇ ਆਪਣੇ ਬੱਚੇ ਸੈੱਟ ਕਰ ਸਕਾਂ।
ਤੇ ਇਹਨਾਂ ਦਾ ਰੈਫਰੈਂਸ ਤੁਹਾਨੂੰ ਕਿਹਨੇ ਦਿੱਤਾ ਸੀ?
ਐਕਚੁਅਲ 'ਚ ਮੇਰਾ ਵਰਿੰਦਰ ਸਿੰਘ ਮੋਨੂ ਹੈ, ਮੇਰਾ ਫਰੈਂਡ ਹੈਗਾ। ਅਸੀਂ ਬੈਠੇ ਸੀ, ਇਹਨਾਂ ਨੇ ਕਿਹਾ ਵੀ ਇੱਕ ਵਾਰ ਆ ਤੁਸੀਂ ਆਓ ਸਹੀ, ਭਾਜੀ ਨੂੰ ਮਿਲਦੇ ਹਾਂ ਆਪਾਂ। ਅਤੇ ਉਹਨਾਂ ਦੇ ਨਾਲ ਜੋ ਗੱਲਬਾਤ ਹੋਈ, ਫਿਰ ਮੈਨੂੰ ਲੱਗਾ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਮੈਨੂੰ ਜਾਂਦਿਆਂ ਨੂੰ ਵੀ ਏਜੰਟਾਂ ਨੂੰ ਮਿਲਦੇ ਸੀ, ਕਿਵੇਂ ਜਿਹੀਆਂ ਗੱਲਾਂ ਕਰਦੇ ਨੇ। ਇੱਕ ਫੇਸ ਵੈਲਿਊ ਵੀ ਬਹੁਤ ਜ਼ਰੂਰੀ ਹੈ ਔਰ ਦੂਸਰਾ ਨੰਬਰ ਇਹ ਹੈਗਾ ਵੀ ਉਸ ਚੀਜ਼ ਦੀ ਨੌਲੇਜ ਹੋਵੇ ਅਤੇ ਉਹ ਸਭ ਤੋਂ ਵਧੀਆ ਹੈਗਾ ਇਹ ਚੀਜ਼ ਹੈ।
ਤੁਸੀਂ ਆਪ ਵੀ ਜਿੱਦਾਂ ਠੱਗੀ ਦਾ ਸ਼ਿਕਾਰ ਹੋਏ ਹੋ, ਪੰਜਾਬ ਦੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਤਾਂ ਕਿ ਉਹ ਇਹ ਇਹੋ ਜਿਹੀਆਂ ਠੱਗੀਆਂ ਤੋਂ ਬਚ ਸਕਣ?
ਐਕਚੁਅਲੀ ਮੈਸੇਜ ਤਾਂ ਮੇਰਾ ਇਹੀ ਸਾਰਿਆਂ ਨੂੰ ਕਨਵੇ ਕਰਾਂਗਾ ਕਿ ਗਾਈਡਲਾਈਨਸ ਹੈ, ਅੱਛੇ ਬੰਦੇ ਨੂੰ ਮਿਲੋ, ਆਪਣੇ ਇੰਟਰਨੈਸ਼ਨਲ ਗੇਟਵੇ 'ਤੇ ਆਓ, ਨੌਲੇਜ ਲਓ। ਇਹ ਨਹੀਂ ਵੀ ਆਪਾਂ ਇਸ ਚੀਜ਼ ਨੂੰ ਕੰਮ ਨੂੰ ਕਰਨਾ ਹੈ। ਪਹਿਲਾਂ ਕੀ ਹੁੰਦਾ, ਆਪਣਾ ਮਾਈਂਡ ਸੈੱਟ ਕਰੋ। ਅਗਰ ਤੁਹਾਡਾ ਮਾਈਂਡ ਸੈੱਟ ਹੈ, ਫਿਰ ਤੁਹਾਡੇ ਕੁਐਸਚਨ ਆਪਣੇ ਆਪ ਕਲੀਅਰ ਹੁੰਦੇ ਜਾਣਗੇ। ਅਤੇ ਉਹ ਤੁਸੀਂ ਆਓ ਇੰਟਰਨੈਸ਼ਨਲ ਗੇਟਵੇ 'ਤੇ। ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਵੀ ਬੰਦੇ ਨੇ, ਕੋਈ ਵੀ ਕਿਸੇ ਦਾ ਵੀ ਮਿਸ ਹੈਪਨਿੰਗ ਹੋਈ ਹੈ, ਕਿਸੇ ਦੇ ਪੈਸੇ ਚਲੇ ਗਏ ਨੇ, ਵੀ ਇੱਕ ਵਾਰੀ ਟਰਾਈ ਜ਼ਰੂਰ ਕਰੋ। ਔਰ ਅਸੀਂ ਵੀ ਇਸ ਚੀਜ਼ ਨੂੰ ਪ੍ਰੈਫਰ ਕਰਨੇ ਹਾਂ ਔਰ ਦੂਸਰੇ ਬੰਦਿਆਂ ਨੂੰ ਵੀ ਕਹਿੰਦੇ ਹਾਂ ਵੀ ਨਹੀਂ, ਆਓ ਤੁਸੀਂ। ਇਹ ਨਹੀਂ ਹੈ ਵੀ ਆਪਾਂ ਕੰਮ ਹੀ ਕਰਾਉਣਾ ਹੈ, ਆਓ ਇਹਨਾਂ ਦੀ ਨੌਲੇਜ ਦੇਖੋ, ਇਹਨਾਂ ਤੋਂ ਸਵਾਲ ਜਿੰਨੇ ਵੀ ਹਨ ਤੁਹਾਡੇ ਕਲੀਅਰ ਕਰੋ, ਤੁਹਾਨੂੰ ਆਪਣੇ ਆਪ ਹੋਏਗਾ ਵੀ ਹਾਂ ਵੀ ਇਹ ਮੇਰਾ ਵੀਜ਼ਾ ਕਰਵਾ ਕੇ ਦੇਣਗੇ।
ਕਿਆ ਨਾਮ ਹੈ ਵੀਰ ਜੀ ਆਪਣਾ?
ਵਰਿੰਦਰਪਾਲ ਸਿੰਘ।
ਅੱਜ ਤੁਹਾਡਾ ਵੀਜ਼ਾ ਆਇਆ, ਕਿੱਧਰ ਦਾ ਵੀਜ਼ਾ ਲੱਗਿਆ?
ਮੇਰਾ ਕੈਨੇਡਾ ਦਾ ਵੀਜ਼ਾ ਲੱਗਿਆ ਫੈਮਿਲੀ ਸਮੇਤ, ਦੋ ਵਾਰ ਰਿਫਿਊਜ਼ਲ ਤੋਂ ਬਾਅਦ।
ਅੱਛਾ, ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਨੂੰ ਤੁਸੀਂ ਫਾਈਲ ਦਿੱਤੀ ਹੈ?
ਇਹ ਫਾਈਲ ਦਿੱਤੀ ਸੀ ਆਪਾਂ ਚੌਦਾਂ ਨੂੰ, ਸੋਲਾਂ ਨੂੰ ਫਾਈਲ ਸਬਮਿਟ ਹੋਈ, ਸਤਾਈ ਨੂੰ ਵੀਜ਼ਾ ਲੱਗ ਗਿਆ।
ਕਿੰਨਾ ਕੁ ਤੰਗ ਕੀਤਾ ਇਹਨਾਂ ਨੇ ਤੇ ਕਿੰਨੀ ਸਪੋਰਟ ਕੀਤੀ ਹੈ?
ਕੁਛ ਨਹੀਂ, ਹਾਲੇ ਤੱਕ ਤਾਂ ਕੋਈ ਤੰਗ ਨਹੀਂ ਕਰਿਆ।
ਹਾਂਜੀ, ਪੂਰੀ ਫੈਮਿਲੀ ਦਾ ਵੀਜ਼ਾ ਆ ਗਿਆ?
ਹਾਂਜੀ, ਪੂਰੀ ਫੈਮਿਲੀ ਦਾ ਬੱਚੇ ਸਮੇਤ।
ਫਿਰ ਕਦ ਦਾ ਵਿਚਾਰ ਬਾਹਰ ਜਾਣ ਦਾ ਕਿਆ?
ਇਸੇ ਮੰਥ ਜਾਵਾਂਗੇ ਜਾਂ ਨੈਕਸਟ ਮੰਥ।
ਅੱਛਾ, ਕਿਆ ਕਹਿਣਾ ਚਾਹੋਗੇ? ਤੁਸੀਂ ਵੀ ਨਾਲ ਆਏ ਹੋ, ਜਿੱਦਾਂ ਇਹਨਾਂ ਨੇ ਕਿਹਾ ਰਿਫਿਊਜ਼ਲ ਆਈ ਹੈ ਤੇ ਇੱਥੇ ਪੂਰੇ ਸਪੋਰਟ ਵਗੈਰਾ ਮਿਲੀ ਹੈ ਤੁਹਾਨੂੰ?
ਹਾਂਜੀ। ਹਾਂਜੀ।
ਠੀਕ ਹੈ, ਕਿਆ ਕਹਿਣਾ ਚਾਹੋਗੇ ਇਸ immigration ਸੈਂਟਰ ਬਾਰੇ?
ਬਹੁਤ ਵਧੀਆ ਸਰਵਿਸ ਇਹਨਾਂ ਦੀ, ਸਰਵਿਸ ਬਹੁਤ ਵਧੀਆ ਸੀ, ਕੋਈ ਤੰਗ ਪਰੇਸ਼ਾਨ ਨਹੀਂ ਕਰਿਆ, ਮਤਲਬ ਜੈਨੂਅਨ ਕੰਮ ਹੈ ਇਹਨਾਂ ਦਾ।
ਤੇ ਪੈਸਿਆਂ ਦਾ ਕਿੱਦਾਂ ਇਹਨਾਂ ਨੇ ਕੀਤਾ ਸੀਗਾ ਤੁਹਾਡੇ ਨਾਲ?
ਪੈਸੇ ਆਫਟਰ ਵੀਜ਼ਾ। ਮਤਲਬ ਵੀਰ ਜੀ ਦਾ ਸੁਭਾਅ ਬਹੁਤ ਵਧੀਆ, ਭਾਅ ਜੀ ਖੜ੍ਹੇ ਨੇ, ਉਹਨਾਂ ਦਾ ਵੀ ਬਹੁਤ ਵਧੀਆ ਡੀਲ ਹੈ। ਡੀਲ ਬਹੁਤ ਵਧੀਆ ਹੋਈ ਸੀ ਇਹਨਾਂ ਨਾਲ, ਹੁਣ ਆਫਟਰ ਵੀਜ਼ਾ ਪੈਸੇ ਆ ਸਾਰੇ।
ਠੀਕ ਹੈ, ਹੁਣ ਤੁਸੀਂ ਖੁਸ਼ ਹੋ ਇਹਨਾਂ ਦੀ ਸਰਵਿਸ?
ਹਾਂਜੀ ਹਾਂਜੀ, ਬਹੁਤ ਵਧੀਆ।
ਅੱਗੇ ਰੈਫਰੈਂਸ ਦੋਗੇ ਇਹਨਾਂ ਦਾ ਸਾਰਿਆਂ ਨੂੰ?
ਸਾਰੇ ਜਾਣਦੇ ਆ, ਸਾਰੇ ਹਰੇਕ ਨੂੰ ਭੇਜਾਂਗੇ, ਸਾਰੇ ਜਣੇ ਆਓ, ਵੀਜ਼ਾ ਲਵਾਓ ਆਪਣਾ।
ਕਿਆ ਨਾਮ ਹੈ ਸਰ ਆਪਣਾ?
ਕੁਲਵਿੰਦਰ ਸਿੰਘ ਹੈ ਜੀ।
ਇਹ ਕਿੱਥੇ ਦਾ ਵੀਜ਼ਾ ਲੱਗਿਆ ਜੀ ਤੁਹਾਨੂੰ?
ਕੈਨੇਡਾ ਦਾ ਜੀ।
ਇਹ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਅਪਲਾਈ ਕੀਤੇ ਨੂੰ?
ਆਪਣਾ ਜੀ ਤੇਰ੍ਹਾਂ ਕੁ ਦਿਨ ਬਾਅਦ ਹੋ ਗਿਆ ਜੀ ਕੰਮ ਸਾਰਾ।
ਤੇਰਾਂ ਦਿਨ ਚ ਵੀਜ਼ਾ ਵੀ ਆ ਗਿਆ ਤੁਹਾਡਾ?
ਹਾਂਜੀ ਹਾਂਜੀ।
ਪੈਸਿਆਂ ਦਾ ਕਿ- ਕਿੱਦਾਂ ਕੀਤਾ ਸੀਗਾ ਇਹਨਾਂ ਨੇ?
ਪੈਸਿਆਂ ਦੇ ਸਾਰੇ ਪੈਸੇ ਬਾਅਦ 'ਚੋਂ।
ਇੱਕ ਪੰਜਾਬ 'ਚ ਅਫਵਾਹ ਜਿਹੀ ਫੈਲੀ ਹੁੰਦੀ ਕਿ ਵੀ immigration ਵਾਲੇ ਠੱਗੀ ਕਰਦੇ ਹੈ, ਤੇ ਇਹਨਾਂ ਬਾਰੇ ਤੁਸੀਂ ਕਿਆ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਨਹੀਂ ਜੀ, ਇਹਨਾਂ ਦਾ ਬਿੱਟੂ ਭਾਜੀ ਦਾ, ਵਰਿੰਦਰ ਭਾਜੀ ਦਾ ਅਤੇ ਗੁਰਦੀਪ ਮੈਡਮ ਦਾ ਬਹੁਤ ਬਹੁਤ ਧੰਨਵਾਦ, ਜਾਣੀ ਬਹੁਤ ਵਧੀਆ ਡੀਲ ਹੈ ਜੀ ਇਹਨਾਂ ਦੀ।
ਜਿਹੜੇ ਲੋਕੀ ਠੱਗੀ ਦਾ ਸ਼ਿਕਾਰ ਹੁੰਦੇ ਆ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ ਹਾਂ, ਆਪਾਂ ਇਹ ਕਹਿੰਦੇ ਹਾਂ ਵੀ ਇਹਨਾਂ ਕੋਲੇ, ਬਿੱਟੂ ਵੀਰ ਹੋਣਾ ਕੋਲੇ ਆਓ, ਵੀਜ਼ਾ ਲਵਾਓ ਜੀ ਆਪਣਾ। ਕੋਈ ਇਹਨਾਂ ਕੋਲੇ ਧੋਖਾਧੜੀ ਦਾ ਕੰਮ ਨਹੀਂ, ਸਾਰਾ ਜੈਨੂਅਨ ਕੰਮ ਹੈ ਜੀ ਇਹਨਾਂ ਦਾ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਸਤਵਿੰਦਰ ਸਿੰਘ।
ਕੀ ਕਹਿਣਾ ਚਾਹੋਗੇ, ਅੱਜ ਵੀਜ਼ਾ ਆਇਆ ਤੁਹਾਡਾ?
ਬਹੁਤ ਖੁਸ਼ੀ ਹੋਈ ਹੈ ਜੀ, ਸਾਨੂੰ ਤਾਂ ਆਸ ਟੁੱਟੀ ਵੀ ਸੀ ਸਾਡੀ ਸਾਰੀ। ਬਹੁਤ ਖੁਸ਼ੀ ਹੋਈ ਹੈ ਜੀ ਅੱਜ ਵੀਜ਼ਾ ਆਏ 'ਤੇ।
ਕਿਆ ਚੱਕਰ ਕਿਆ ਹੈ, ਸਾਰਾ ਪੰਜਾਬ ਹੀ ਬਾਹਰ ਜਾਣ ਨੂੰ ਕਰ ਰਿਹਾ ਹੈ, ਚੱਕਰ ਕਿਆ ਹੈ?
ਬਸ ਜੀ, ਪੰਜਾਬ ਬਾਹਰ ਹੀ ਜਾਣਾ ਜੀ।
ਅੱਜ ਕਿਆ ਨਾਮ ਹੈ ਸਰ ਆਪਣਾ?
ਸੁਖਵਿੰਦਰ ਸਿੰਘ ਹੈ ਜੀ।
ਅੱਜ ਵੀ ਵੀਜ਼ਾ ਆਇਆ ਤੁਹਾਡਾ, ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਜ਼ਿਆਦਾ।
ਕਿੰਨੇ ਕੁ ਟਾਈਮ ਤੋਂ ਤੁਸੀਂ ਅਪਲਾਈ ਕਰ ਰਹੇ ਸੀ?
ਅਸੀਂ ਤਾਂ ਪਹਿਲਾਂ ਕੀਤਾ ਸੀਗਾ, ਪਹਿਲਾਂ ਰਿਫਿਊਜ਼ ਹੋਇਆ ਸੀਗਾ, ਫਿਰ ਭਾਅ ਜੀ ਨੇ ਕਿਹਾ ਵੀ ਹਿੰਮਤ ਨਹੀਂ ਹਾਰਨੀ। ਫਿਰ ਭਾਅ ਜੀ ਨੇ ਅੱਠ ਤਰੀਕ ਨੂੰ ਲਗਾਇਆ ਸੀਗਾ, ਤਾਂ ਛੱਬੀ ਤਰੀਕ ਨੂੰ ਵੀਜ਼ਾ ਆਇਆ ਸੀਗਾ। ਨਮਕ ਬਾਈ ਕੁ ਦਿਨ ਲੱਗੇ ਆ, ਠੀਕ ਹੈ ਜੀ।
ਉੱਥੇ ਕਿਉਂ ਮਤਲਬ ਰਿਫਿਊਜ਼ਲ ਆ ਗਈ ਸੀ ਤੁਹਾਡੀ? ਕਿਆ ਚੱਕਰ ਉਹਨਾਂ ਨੇ ਕਿਹਾ ਸੀਗਾ?
ਭਾਅ ਜੀ, ਕਈ ਵਾਰ ਉਹਨਾਂ ਨੇ ਬੇਸਿਕ ਨਹੀਂ ਬਣਦਾ ਹੈਗਾ, ਉਹਨਾਂ ਨੂੰ ਬੇਸ ਨਹੀਂ ਪਤਾ ਹੁੰਦਾ ਹੈਗਾ, ਠੀਕ ਹੈ ਜੀ। ਇੱਦਾਂ ਹੀ ਫਾਈਲ ਲਾ ਦਿੰਦੇ ਆ ਸਿੰਪਲ ਤਰੀਕੇ ਨਾਲ। ਭਾਅ ਜੀ ਨੇ ਪ੍ਰੋਪਰ ਸਾਨੂੰ ਗਾਈਡ ਕੀਤਾ ਵੀ ਸਪੋਂਸਰ ਮੰਗਵਾਵਾਂਗੇ ਸਾਰਾ ਕੁਛ ਕਿੱਦਾਂ, ਫਿਰ ਉਹ ਤਰੀਕੇ ਨਾਲ ਲਗਾਇਆ ਭਾਅ ਜੀ ਨੇ, ਬਹੁਤ ਤਰੀਕੇ ਨਾਲ।
ਲੋਕਾਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ ਰੈਫਰੈਂਸ ਦਿਓਗੇ ਇਹਨਾਂ ਦਾ?
ਹਾਂ, ਮੈਂ ਤਾਂ ਕਈਆਂ ਨੂੰ ਰੈਫਰੈਂਸ ਦੇ ਵੀ ਦਿੱਤਾ। ਹਾਂਜੀ, ਤਿਆਰ ਨੇ ਕਈ।
ਠੀਕ। ਤੇ ਪੈਸਿਆਂ ਦਾ ਕਿੱਦਾਂ ਕੀਤਾ ਇਹਨਾਂ ਨੇ, ਪਹਿਲਾਂ ਲਿੱਤੇ ਕਿ ਬਾਅਦ ਚ?
ਬਾ ਵੀਜ਼ਾ ਲੱਗਣ ਤੋਂ ਬਾਅਦ ਨੇ ਭਾਅ ਜੀ, ਸਾਰੇ ਪਹੁੰਚਣ ਤੋਂ ਬਾਅਦ ਨੇ ਪੈਸੇ। ਕਈ ਹੁੰਦੇ ਨੇ ਲੈ ਕੇ ਰੱਖ ਲੈਂਦੇ ਪੈਸੇ, ਪਾਸਪੋਰਟ ਲੈ ਕੇ ਰੱਖ ਲੈਂਦੇ ਆ, ਪਰ ਇਹ ਭਾਅ ਜੀ ਨੇ ਇੱਦਾਂ ਕੁਛ ਨਹੀਂ ਕੀਤਾ ਹੈਗਾ।
ਇਹਨਾਂ ਦਾ ਕੰਮ ਇਸ ਕਰਕੇ ਵੀ ਜੈਨੂਅਨ ਹੋ ਸਕਦਾ ਕਿ ਇਹ ਪੈਸੇ ਬਾਅਦ ਚ ਲੈ ਰਹੇ ਹੈ।
ਬਿਲਕੁਲ ਬਿਲਕੁਲ, ਕਿਉਂਕਿ ਪੈਸੇ ਦਾ ਹੀ ਮੇਨ ਹੁੰਦਾ, ਠੀਕ ਹੈ ਜੀ, ਉੱਥੇ ਹੀ ਠੱਗੀ ਹੁੰਦੀ ਹੈ, ਠੀਕ ਹੈ ਜੀ। ਤਾਂ ਕਰਕੇ ਭਾਅ ਜੀ ਨੇ ਪਹਿਲੇ ਹੀ ਸਾਰਾ ਕੁਛ ਗਾਈਡ ਕੀਤਾ, ਸਮੇਂ ਸਮੇਂ 'ਤੇ ਗਾਈਡ ਕੀਤਾ ਵੀ ਇੱਦਾਂ ਤੁਹਾਡੀ ਫਾਈਲ ਲੱਗੀ, ਇੱਦਾਂ ਪ੍ਰੋਸੈਸਿੰਗ ਹੈ, ਇਹ ਚੀਜ਼ ਹੈ, ਸਭ ਸਮੇਂ ਤੁਹਾਨੂੰ ਗਾਈਡ ਕੀਤਾ। ਕਈ ਏਜੰਟ ਹੁੰਦੇ ਨੇ ਕਿ ਲੈ ਕੇ ਰੱਖ ਲੈਂਦੇ ਨੇ, ਤੁਹਾਡਾ ਲਾ ਰਹੇ ਹਾਂ, ਕਰ ਰਹੇ ਹਾਂ, ਇੱਦਾਂ ਮੇਰੇ ਨਾਲ ਬਹੁਤ ਚੀਜ਼ਾਂ ਹੋਈਆਂ ਭਾਅ ਜੀ।
ਕਿੰਨੇ ਦਿਨਾਂ ਚ ਆ ਗਿਆ ਤੁਹਾਡਾ ਵੀਜ਼ਾ?
ਬਾਈ ਕੁ ਦਿਨ ਦੇ ਵਿੱਚ ਆ ਗਏ।
ਗਗਨਦੀਪ ਸਿੰਘ।
ਹਾਂਜੀ, ਅੱਜ ਤੁਹਾਡਾ ਕਿੱਥੇ ਦਾ ਵੀਜ਼ਾ ਆਇਆ?
ਮੇਰਾ ਕੈਨੇਡਾ ਦਾ ਜੀ।
ਕਿੰਨੇ ਟਾਈਮ ਹੋ ਗਿਆ ਤੁਹਾਨੂੰ ਦਿੱਤਾ ਹੋਇਆ ਵੀਜ਼ਾ?
ਮੇਰਾ ਉਹੀ ਸੋਲਾਂ ਸਤਾਰਾਂ ਦਿਨ ਦੇ ਵਿੱਚ ਵਿੱਚ।
ਇੱਕ ਜਿੱਦਾਂ ਪੰਜਾਬ 'ਚ ਕਾਫੀ, ਜਿੱਦਾਂ ਭਾਨਾ ਸਿੱਧੂ ਵੀ ਆਵਾਜ਼ ਚੱਕ ਰਿਹਾ ਕਿ ਵੀ ਜਿਹੜੇ immigration ਵਾਲੇ ਆ ਉਹ ਠੱਗੀ ਕਰਦੇ ਆ, ਕਈ ਲੋਕਾਂ ਦੇ ਪੈਸੇ ਫਸ ਜਾਂਦੇ ਆ, ਉਹਨਾਂ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ?
ਇਹ ਤਾਂ ਇਹੀ ਕਹੂੰਗੇ ਵੀ ਜਿਹਨੂੰ ਇੱਕ ਜਾਓ ਹੁਣ ਇਹਨਾਂ ਕੋਲ ਇੱਥੇ ਇੰਟਰਨੈਸ਼ਨਲ ਗੇਟਵੇ 'ਤੇ, ਇੱਥੇ ਆ ਕੇ ਕੰਮ ਕਰਵਾਓ ਆਪਣਾ, ਇੱਕ ਨੰਬਰ ਕੰਮ ਹੈ ਇਹਨਾਂ ਦਾ, ਸਾਰਾ ਸਭ ਕੁਛ ਠੀਕ ਹੈ। ਅਸੀਂ ਵੀ ਸ਼ਿਕਾਰ ਹੋਏ ਆ ਦੋ ਤਿੰਨ ਜਗ੍ਹਾ, ਸਾਡੇ ਵੀ ਪੈਸੇ ਖਰਾਬ ਹੋਏ ਆ।
ਤੁਹਾਨੂੰ ਇਹਨਾਂ ਦਾ ਰੈਫਰੈਂਸ ਕਿਸਨੇ ਦਿੱਤਾ ਸੀ?
ਮੇਰਾ ਗੁਰਦੀਪ ਕੌਰ ਮੈਡਮ ਨੇ।
ਅੱਛਾ, ਹੁਣ ਤੁਸੀਂ ਖੁਸ਼ ਹੋ ਇਹਨਾਂ ਦਾ?
ਹਾਂਜੀ।
ਕਿੰਨੇ ਦਿਨਾਂ 'ਚ ਆ ਗਿਆ ਤੁਹਾਡਾ ਵੀਜ਼ਾ?
ਉਹੀ ਸੋਲਾਂ ਦਿਨ ਦੇ ਵਿੱਚ।
ਸੋਲਾਂ ਦਿਨ 'ਚ ਵੀਜ਼ਾ, ਤੇ ਪੈਸੇ ਆਫਟਰ ਵੀਜ਼ਾ?
ਹਾਂਜੀ। ਆਫਟਰ ਵੀਜ਼ਾ ਪੈਸੇ, ਹਾਂਜੀ।
ਠੀਕ ਹੈ, ਅੱਗੇ ਤੁਸੀਂ ਰੈਫਰੈਂਸ ਦੋਗੇ ਲੋਕਾਂ ਨੂੰ ਇਹਨਾਂ ਬਾਰੇ?
ਹਾਂਜੀ, ਅਸੀਂ ਇਹੀ ਕਹਾਂਗੇ ਇਹਨਾਂ ਕੋਲ ਆਓ ਇੱਥੇ ਇੰਟਰਨੈਸ਼ਨਲ ਗੇਟਵੇ 'ਤੇ, ਇੱਕ ਨੰਬਰ ਕੰਮ ਹੁੰਦਾ ਇਹਨਾਂ ਕੋਲ ਇੱਥੇ ਸਾਰਾ, ਹਾਂਜੀ।
ਮੇਰਾ ਨਾਮ ਅਮਰਜੀਤ ਸਿੰਘ ਹੈ ਭਾਜੀ, ਬਿੱਟੂ।
ਸਰ, ਅੱਜ ਇੱਕ ਹੋਰ immigration ਸੈਂਟਰ ਰਾਜਪੁਰੇ ਖੁੱਲ ਗਿਆ, ਤੁਸੀਂ ਖੋਲ੍ਹਿਆ ਹੈ, ਕਿਆ ਕਹਿਣਾ ਚਾਹੋਗੇ ਇਸ ਬਾਰੇ?
ਬਸ ਭਾਜੀ, ਕਾਫੀ ਦੇਰ ਤੋਂ ਇਸ ਗੱਲ ਦੇ ਵਿੱਚ ਮੇਰਾ ਦੋਸਤ ਆ, ਦਸ ਕੁ ਸਾਲ ਤੋਂ ਪਿਛਲੇ ਦਾ ਐਕਸਪੀਰੀਅੰਸ ਹੈਗਾ। ਤਾਂ ਮੇਰਾ ਤਾਂ ਫਾਈਨੈਂਸ ਦਾ ਕੰਮ ਹੈ ਜੀ ਮੈਂ ਆਪਣਾ, ਤਾਂ ਮੈਨੂੰ ਐਵੇਂ ਲੱਗਿਆ ਕਿ ਚਲੋ ਇਹ ਸਾਫ਼ ਸੁਥਰਾ ਕੰਮ ਕੀਤਾ ਜਾਏ ਤਾਂ ਚਲੋ ਇੱਕ ਇੱਕ ਤਰ੍ਹਾਂ ਦਾ ਇਹਦੇ ਨਾਲ ਆਮਦਨ ਵੀ ਅੱਛੀ ਹੈਗੀ ਹੈ, ਨੋ ਡਾਊਟ ਹੈ ਨਾ। ਤਾਂ ਸਾਫ਼ ਸੁਥਰਾ ਕੰਮ ਕਰਨ ਦੀ ਮੈਨੂੰ ਵੀ ਹੈਗੀ ਸੀ ਕਿ ਮੈਂ ਚਲੋ ਦੇਖਾਂ ਕੁਛ ਅੱਛਾ ਕੰਮ ਕੀਤਾ ਜਾਵੇ। ਇਸ ਕਰਕੇ ਭਾਜੀ ਆਪਾਂ ਨੇ ਇਸ ਲਾਈਨ ਦੇ ਵਿੱਚ ਆਏ ਹਾਂ।
ਕਿੰਨੇ ਟਾਈਮ ਤੋਂ ਤੁਸੀਂ ਕੰਮ ਕਰ ਰਹੇ ਹੋ?
ਮੈਨੂੰ ਭਾਜੀ ਅਜੇ ਇਹਦੇ ਵਿੱਚ ਲਗਭਗ ਨੀਅਰ ਅਬਾਊਟ ਸੱਤ ਤੋਂ ਅੱਠ ਮਹੀਨੇ ਹੋਏ ਅਜੇ। ਅਤੇ ਪਹਿਲਾਂ ਮੇਰਾ ਫਾਈਨੈਂਸ ਦਾ ਕੰਮ ਹੋਣ ਕਰਕੇ ਜਿੰਨੇ ਰਾਜਪੁਰ ਦੇ ਵਿੱਚ ਵਧੀਆ ਏਜੰਟ ਹੈਗੇ ਆ, ਉਹਨਾਂ ਨਾਲ ਟਾਈ ਅਪ ਪਹਿਲਾਂ ਹੀ ਹੈਗਾ ਸੀ। ਤਾਂ ਹੌਲੀ ਹੌਲੀ ਮੈਨੂੰ ਲੱਗਾ ਕਿ ਕੰਮ ਅੱਛਾ ਜਿਵੇਂ ਇਹਦਾ ਥੋੜ੍ਹਾ ਜਿਹਾ ਮੈਨੂੰ ਇਹਦੀ ਸਮਝ ਵੀ ਪਈ ਹੈ, ਤਾਂ ਕੁਛ ਮੇਰਾ ਦੋਸਤ ਦੀ ਕਰਕੇ ਮੈਨੂੰ ਇਹਦੇ ਵਿੱਚ ਲੱਗਿਆ, ਤਾਂ ਮੈਂ ਫਿਰ ਇਸ ਕੰਮ ਦੇ ਵਿੱਚ ਬਾਅਦ 'ਚ ਆਇਆ ਜੀ ਭਾਜੀ।
ਕਿੰਨੇ ਕੁ ਵੀਜ਼ੇ ਤੁਸੀਂ ਲਵਾ ਸ- ਚੁੱਕੇ ਹੋ ਇਸ ਟਾਈਮ ਤੱਕ?
ਨੀਅਰ ਅਬਾਊਟ ਭਾਜੀ ਹੁਣ ਤੱਕ ਇਸ ਸਿਨੈਰੀਓ ਦੇ ਵਿੱਚ ਕੈਨੇਡਾ ਦੇ ਚਾਲੀ ਪੰਜਾਹ ਕੁ ਵੀਜ਼ੇ ਆਏ ਆ ਮੇਰੇ, ਤਾਂ ਨੀਅਰ ਤੀਹ ਤੋਂ ਪੈਂਤੀ ਵੀਜ਼ੇ ਯੂਕੇ ਦੇ, ਕੁਛ ਫੈਮਲੀਆਂ ਜਾਂ ਸਿੰਗਲ ਵਰਕ ਪਰਮਿਟ ਵੀ 'ਤੇ ਵੀ ਗਏ ਆ, ਟੂਰਿਸਟ 'ਤੇ ਵੀ ਗਏ ਆ।
immigration ਸੈਂਟਰ ਰਾਜਪੁਰਾ 'ਚ ਵੈਸੇ ਵੀ ਬਹੁਤ ਹੈ, ਹਰ ਥਾਂ ਥਾਂ ਤੇ, ਹਰ ਇੱਕ ਗਲੀ 'ਚ immigration ਸੈਂਟਰ ਹੈ।
ਹਾਂਜੀ ਹਾਂਜੀ
ਲੋਕਾਂ ਨੂੰ ਸਮਝ ਹੀ ਨਹੀਂ ਆਉਂਦਾ ਕਿ ਕਿਹੜਾ ਸਹੀ ਤੇ ਕਿਹੜਾ ਗਲਤ ਹੈ, ਤੇ ਲੋਕੀ ਤੁਹਾਡੇ ਤੇ ਕਿਉਂ ਯਕੀਨ ਕਰਨਗੇ?
ਹੂੰ। ਭਾਜੀ ਮੈਂ ਇਹ ਤਾਂ ਨਹੀਂ ਕਹਾਂਗਾ ਕਿ ਮੇਰੇ 'ਤੇ ਕਿਉਂ ਯਕੀਨ ਕਰਨ, ਮੈਂ ਵੀ ਮੇਰੇ 'ਚ ਕੋਈ ਖਾਸੀਅਤ ਬਹੁਤ ਜ਼ਿਆਦਾ। ਮੈਨੂੰ ਤਾਂ ਹੁਣ ਇਹ ਲੋਕ ਬੜੇ ਬੜੇ ਵਧੀਆ ਏਜੰਟ ਬੈਠੇ ਆ, ਬਟ ਕੁਝ ਲੋਕਾਂ ਦਾ ਮੈਨੂੰ ਪਹਿਲਾਂ ਤੋਂ ਹੀ ਟਰਸਟ ਹੈਗਾ ਮੇਰੇ 'ਤੇ, ਕਿਉਂਕਿ ਜੋ ਫਾਈਨੈਂਸ ਦਾ ਵੀ ਕੰਮ ਹੈ ਜਾਂ ਉਹ ਵੀ ਲੋਕਾਂ 'ਚ ਵਿਚਰਦੇ ਰਹਿੰਦੇ ਹਾਂ। ਤਾਂ ਕੁਛ ਯਾਰਾਂ ਦੋਸਤਾਂ ਤੋਂ ਸ਼ੁਰੂ ਹੋਏ ਸੀ, ਉਹਨਾਂ ਦੇ ਵੀਜ਼ੇ ਜਿਵੇਂ ਲੱਗੇ ਆ ਤਾਂ ਅੱਗੇ ਤੋਂ ਅੱਗੇ। ਬਾਕੀ ਇਸ ਤੋਂ ਬੈਸਟ ਇਹ ਹੈ ਕਿ ਬਾਹਰ ਕ ਸੱਤ ਅੱਠ ਦਿਨਾਂ ਤੋਂ ਜਿਹੜੇ ਸਾਡੇ ਵੀਜ਼ੇ ਆਏ ਆ, ਪੰਦਰਾਂ ਇੱਕ ਵੀਹ ਕੁ ਵੀਜ਼ੇ ਪਏ ਆ। ਆਹ ਭਾਜੀ ਦੇਖੋ, ਆਹ ਬੰਦੇ ਆਏ ਹੋਏ ਆ ਬਾਹਰ, ਅੱਜ ਉਹਨਾਂ ਨੂੰ ਅਸੀਂ ਇਹ ਕੈਨੇਡਾ ਯੂਕੇ ਦੇ ਇਹ ਵੀਜ਼ੇ ਉਹਨਾਂ ਨੂੰ ਦੇਣੇ ਆ। ਅਤੇ ਉਹਨਾਂ ਨੂੰ ਮੇਰੇ ਮੇਰੇ ਹਿਸਾਬ ਨਾਲ ਤੁਸੀਂ ਉਹਨਾਂ ਨੂੰ ਪੁੱਛੋ ਤਾਂ ਜ਼ਿਆਦਾ ਵਧੀਆ ਕਿ ਮੇਰੇ ਕੋਲ ਕਿਉਂ ਆਉਂਦੇ ਆ, ਹੈ ਨਾ ਜੀ। ਆਪ ਕਵਾਂਗਾ ਤਾਂ ਐਂ ਲੱਗੇਗਾ ਵੱਡੀ ਉਹ ਕਰਨ ਵਾਲੀ ਗੱਲ ਆ ਬਸ।
ਜਦ ਕੋਈ ਬੰਦਾ ਤੁਹਾਨੂੰ ਪਾਸਪੋਰਟ ਦੇ ਕੇ ਜਾਂਦਾ ਹੈ ਆਪਣਾ, ਕਿਹੋ ਜਿਹਾ ਮਹਿਸੂਸ ਹੁੰਦਾ ਤੁਹਾਨੂੰ?
ਹਾਂਜੀ ਹਾਂਜੀ। ਭਾਜੀ ਮੈਂ ਸੀਰੀਅਸਲੀ ਇਹ ਦੱਸਾਂ, ਜਦੋਂ ਕੋਈ ਬੰਦਾ ਮੈਨੂੰ ਪਾਸਪੋਰਟ ਦੇ ਕੇ ਜਾਂਦਾ ਨਾ ਜੀ, ਕਿਉਂਕਿ ਮੈਂ ਏਜੰਟ ਕਹਿਣਾ ਵੀ ਮੈਨੂੰ ਅਜੀਬ ਲੱਗਦਾ, ਮੈਂ ਏਜੰਟ ਵਾਲਾ ਕੰਮ ਮੈਨੂੰ ਲੱਗਦਾ ਨਹੀਂ, ਤਾਂ ਮੈਨੂੰ ਇੱਕ ਤਰ੍ਹਾਂ ਦੀ ਟੈਨਸ਼ਨ ਹੋ ਜਾਂਦੀ ਹੈ ਕਿ ਇਹ ਇੱਦਾਂ ਲੱਗਦਾ ਕਿ ਜਿੱਦਾਂ ਮੈਂ ਆਪਣਾ ਫੈਮਿਲੀ ਦੇ ਕਿਸੇ ਮੈਂਬਰ ਦਾ ਵੀਜ਼ਾ ਲਵਾਉਣਾ ਅਤੇ ਜੋ ਹੋ ਸਕੇ ਬੈਸਟ ਮੈਂ ਕਰਨ ਦੀ ਕੋਸ਼ਿਸ਼ ਕਰਦਾ। ਤਾਂ ਮਹਾਰਾਜ ਦੀ ਕਿਰਪਾ ਨਾਲ ਅਜੇ ਤੱਕ ਭਾਜੀ ਜਿੰਨੀ ਕੁ ਵੀ ਦੇਰ ਹੋਈ ਹੈ, ਹੰਡਰਡ ਪਰਸੈਂਟ ਮੈਨੂੰ ਸਕਸੈਸ ਹੀ ਮਿਲੀ ਹੈ।
ਕਦੇ ਕਦੇ ਇਹੋ ਜਿਹਾ ਹੋਇਆ ਹੋਏ ਕਿ ਵੀ ਅਹ, ਤੁਹਾਡਾ ਦਿਲ ਟੁੱਟ ਗਿਆ ਹੋਏ ਕਿ ਨਹੀਂ, ਹੁਣ ਇਹ ਕੰਮ ਨਹੀਂ ਕਰਨਾ?
ਪੂਰਾ। ਨਹੀਂ, ਅਜੇ ਤੱਕ ਦੇਖੋ ਇੱਦਾਂ ਦੀ ਕੋਈ ਸਿਚੁਏਸ਼ਨ ਨਹੀਂ ਬਣੀ ਮੇਰੇ ਨਾਲ ਕਿ ਮੇਰਾ ਦਿਲ ਟੁੱਟ ਗਿਆ ਹੋਵੇ। ਹਾਂ, ਇੱਕ ਦੋ ਵਾਰ ਐਵੇਂ ਹੋਇਆ ਕਿ ਕੁਛ ਕਲਾਇੰਟਸ ਦੇ ਨਾ ਵੀਜ਼ੇ ਕਾਫੀ ਲੇਟ ਹੋਏ ਆ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਤੋਂ ਮੇਰੇ ਕੋਲ ਲਟਕੇ ਹੋਏ ਸੀ, ਤਾਂ ਬੜੀ ਟੈਨਸ਼ਨ ਰਹਿੰਦੀ ਸੀ। ਵਾਹਿਗੁਰੂ ਅੱਗੇ ਅਰਦਾਸ ਕਰੀ ਸੀ ਕਿ ਅਸੀਂ ਤਾਂ ਆਪਣਾ ਬੈਸਟ ਦਿੱਤਾ, ਰਿਜ਼ਲਟ ਤਾਂ ਪਰਮਾਤਮਾ ਨੇ ਆਪਣੇ ਹਿਸਾਬ ਨਾਲ ਜੋ ਉਹਨੂੰ ਬੈਸਟ ਲੱਗਦਾ, ਅਗਲੇ ਦੀ ਕਿਸਮਤ ਹੁੰਦੀ ਹੈ, ਸਾਡੀ ਵੀ ਹੁੰਦੀ ਹੈ, ਤਾਂ ਆ ਜਾਂਦੇ ਆ ਤਾਂ ਡਬਲ ਖੁਸ਼ੀ ਹੁੰਦੀ ਹੈ।
ਜਿਸ ਤਰੀਕੇ ਨਾਲ ਡਾਕਟਰ ਨੂੰ ਰੱਬ ਕਿਹਾ ਜਾਂਦਾ ਹੈ ਤੇ ਕੁਝ ਡਾਕਟਰਾਂ ਵੱਲੋਂ ਇਹੋ ਜਿਹੇ ਕੰਮ ਕੀਤੇ ਜਾਂਦੇ ਹੈ ਕਿ ਵੀ ਉਹਨਾਂ ਦੀ ਬਦਨਾਮੀ ਹੁੰਦੀ ਹੈ, immigration ਵਾਲਿਆਂ ਦਾ ਵੀ ਇਦਾਂ ਹੀ ਹੈ।
ਹਾਂਜੀ।
ਕੁਝ ਕੁ ਲੋਕੀ ਇਹੋ ਜਿਹੇ ਕੰਮ ਕਰਦੇ ਹੈ ਕਿ ਸਾਰੇ immigration ਸੈਂਟਰ ਵਾਲੇ ਉਹਨਾਂ ਦੀ ਬਦਨਾਮੀ ਹੁੰਦੀ ਹੈ। ਉਹਨਾਂ ਨੂੰ ਕੁਝ ਕਹਿਣਾ ਚਾਹੂੰਗੀ?
ਭਾਜੀ ਮੇਰੇ ਹਿਸਾਬ ਨਾਲ ਕੋਈ ਵੀ ਬੰਦਾ ਜਾਣ ਬੁੱਝ ਕੇ ਤਾਂ ਨਹੀਂ ਕਰਦਾ ਹੋਣਾ, ਹੈ ਨਾ। ਏਜੰਟ ਦੀ ਹਰ ਇੱਕ ਦੀ ਹੁੰਦੀ ਹੈ, ਅਗਰ ਕਿਸੇ ਦਾ ਵੀਜ਼ਾ ਲੱਗਣਾ ਤਾਂ ਉਹਦੇ 'ਚ ਹੀ ਉਹਦਾ ਦਾਲ ਫੁਲਕਾ ਵੀ ਚੱਲਣਾ, ਉਹਦੀ ਰੈਪੂਟੇਸ਼ਨ ਵੀ ਬਣਨੀ ਹੈ, ਉਹਦੀ ਇੱਜ਼ਤ ਵੀ ਬਣਦੀ ਹੈ, ਹੈ ਨਾ। ਤਾਂ ਕਈ ਵਾਰ ਸਿਚੁਏਸ਼ਨ ਹੀ ਇੱਦਾਂ ਦੀ ਹੋ ਜੇ, ਕਈ ਵਾਰ ਕਲਾਇੰਟ ਨਹੀਂ ਸਮਝਦਾ, ਤਾਂ ਕਈ ਵਾਰ ਹੋ ਸਕਦਾ ਕੁਛ ਜਿਹੜੇ ਏਜੰਟ ਦੇ ਨਾਂ 'ਤੇ ਏਜੰਟ ਬਣੇ ਹੁੰਦੇ ਨੇ, ਨਹੀਂ ਵੀ ਹੁੰਦੇ, ਤਾਂ ਉਹ ਨਹੀਂ ਕੰਮ ਦਾ ਤਜਰਬਾ ਹੁੰਦਾ, ਕਿਸੇ ਦੀ ਜ਼ਿੰਦਗੀ ਨਾਲ ਵੀ ਖੇਡ ਜਾਂਦੇ ਨੇ, ਹੈ ਨਾ ਜੀ। ਵੀ ਤੁੱਕਾ ਮਾਰ ਕੇ ਦੇਖ ਲਿਆ ਜੀ, ਤਾਂ ਅਗਲੇ ਦੀ ਕਈ ਵਾਰ ਬੈਨ ਕਰਾ ਦੇਣਾ, ਕੁਛ ਨਾ ਕੁਛ ਇੱਦਾਂ ਦੀ ਵੀ ਕਈ ਵਾਰ ਹੋ ਜਾਂਦੀ ਹੈ। ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕੋਈ ਬੰਦਾ ਤੁਹਾਡੇ 'ਤੇ ਵਿਸ਼ਵਾਸ ਕਰਕੇ ਆਇਆ ਤਾਂ ਉਹਨੂੰ ਐਜ਼ ਏ ਫੈਮਿਲੀ ਮੈਂਬਰ ਲਓ, ਉਹਨਾਂ ਦੀ ਜ਼ਿੰਦਗੀ ਦਾ ਸਵਾਲ ਹੈ, ਕਿਉਂਕਿ ਯਾਰ ਆਪਾਂ ਵੀ ਪਿੰਡ ਤੋਂ ਹੀ ਹੈ ਨਾ, ਤਾਂ ਸਾਰੀ ਜ਼ਿੰਦਗੀ ਹੋ ਗਈ, ਲੋਕ ਕਿੱਦਾਂ ਪੈਸੇ ਇਕੱਠੇ ਕਰਦੇ ਨੇ, ਕੋਈ ਜ਼ਮੀਨ ਵੇਚ ਰਿਹਾ, ਕੁਛ ਕਰ ਰਿਹਾ। ਤਾਂ ਮੈਨੂੰ ਲੱਗਦਾ ਚਲੋ ਆਪਣਾ ਬੈਸਟ ਦਿਓ, ਬਾਕੀ ਰੱਬ 'ਤੇ ਛੱਡੋ। ਬਟ ਕਿਸੇ ਦੀ ਜ਼ਿੰਦਗੀ ਨਾਲ ਜਿੱਥੇ ਆਪਾਂ ਨੂੰ ਪਤਾ ਹੈ ਕਿ ਇਹਦਾ ਕੁਛ ਨੈਗੇਟਿਵ ਪੁਆਇੰਟ ਆ ਸਕਦਾ, ਉੱਥੇ ਨਾ ਖੇਡੋ।
ਕਿਹੜੀ ਕਿਹੜੀ ਕੰਟਰੀਆਂ ਦੇ ਵੀਜ਼ੇ ਤੁਸੀਂ ਲਵਾਤੇ ਹੋ ਖਾਸ?
ਭਾਅ ਜੀ, ਮੈਂ ਜ਼ਿਆਦਾ ਕੈਨੇਡਾ ਟੂਰਿਸਟ ਵਿੱਚ ਔਰ ਯੂ ਕੇ ਅਤੇ ਯੂ ਐਸ ਏ, ਬਸ ਇਹਨਾਂ 'ਚ ਡੀਲ ਕਰਦਾ।
ਕਈ ਵੀਜ਼ੇ ਤੁਸੀਂ ਲਵਾ ਚੁੱਕੇ ਹੋ ਅੱਜ ਤੱਕ, ਤੇ ਕਈ ਵੀਡੀਓਜ਼ ਬਾਹਰੋਂ ਆਉਂਦੀ ਹੈ ਕਿ ਵੀ ਕੁੜੀਆਂ ਜਾਂ ਮੁੰਡਿਆਂ ਨੂੰ, ਮਤਲਬ ਕੁੜੀਆਂ ਨੂੰ ਬਾਹਰ ਨਾ ਭੇਜਿਆ ਜਾਏ, ਉਹ ਕਿੰਨੀ ਕੁ ਸੱਚਾਈ ਹੈ ਉਸ 'ਚ?
ਹਾਂਜੀ ਹਾਂਜੀ ਹਾਂਜੀ। ਭਾਅ ਜੀ, ਮੈਂ ਹੁਣ ਬੀ ਫਰੈਂਕ ਤੁਹਾਨੂੰ ਇੱਕ ਗੱਲ ਕਹਿਣ ਲੱਗਿਆ ਜੀ। ਦੇਖੋ, ਮੈਂ ਮੈਨੂੰ ਜ਼ਿਆਦਾ ਨਹੀਂ ਪਤਾ ਆਸਟ੍ਰੇਲੀਆ ਵੱਡੀਆਂ ਕੰਟਰੀ, ਇਹਨਾਂ ਕੰਟਰੀ ਦਾ ਮੈਂ ਕੰਮ ਨਹੀਂ ਕੀਤਾ ਹੈਗਾ। ਮੈਂ ਕੈਨੇਡਾ ਅਤੇ ਯੂਕੇ ਜ਼ਿਆਦਾ ਕੀਤਾ। ਤਾਂ ਯੂਕੇ ਦੇ ਵਿੱਚ ਜੋ ਹਾਲਾਤ ਹੈਗੇ ਆ, ਕਾਫੀ ਕੁੜੀਆਂ ਨੂੰ, ਕਾਫੀ ਕੁੜੀਆਂ ਮੁੰਡੇ ਮੈਂ ਭੇਜੇ ਆ, ਫੈਮਲੀਆਂ ਵੀ ਭੇਜੀਆਂ, ਪਰ ਜਿਹੜੀਆਂ ਕੁੜੀਆਂ ਉੱਥੇ ਗਈਆਂ ਹੋਈਆਂ, ਚਾਹੇ ਉਹ ਮੇਰੇ ਥਰੂ ਚਾਹੇ ਹੋਰ ਥਰੂ ਵੀ ਗਈਆਂ ਹੋਈਆਂ, ਤਾਂ ਜਦੋਂ ਦਾ ਮੈਨੂੰ ਪਤਾ ਲੱਗਾ ਸੀ ਨਾ, ਇੱਕ ਮਹੀਨੇ ਬਾਅਦ ਹੀ ਮੈਨੂੰ ਪਤਾ ਲੱਗਾ ਸੀ ਕਿ ਉੱਥੋਂ ਦੇ ਕੁੜੀਆਂ ਇਕੱਲੀਆਂ ਅਤੇ ਬੱਚੀਆਂ ਦੇ ਹਾਲਾਤ ਹੈ ਨਹੀਂ। ਆਪਾਂ ਵੀ ਬੱਚਿਆਂ ਵਾਲੇ ਹਾਂ, ਪਰਿਵਾਰਾਂ ਵਾਲੇ ਹਾਂ। ਤਾਂ ਇੱਥੋਂ ਵਰਕ ਪਰਮਿਟ 'ਤੇ ਗਏ ਨੇ ਬੱਚੇ ਉੱਥੇ। ਵ ਉੱਥੇ ਕੀ ਹੁੰਦਾ ਕਿ ਵਰਕ ਪਰਮਿਟ ਦਾ ਕੁਛ ਵੀ ਕੋਈ ਇੱਦਾਂ ਦਾ ਹੈ ਹੀ ਨਹੀਂ ਕਿ ਵਰਕ ਪਰਮਿਟ ਹੈ। ਨਾ ਉਹਨਾਂ ਨੂੰ ਜੋਬ ਮਿਲ ਪਾ ਰਹੀ ਹੈ, ਨਾ ਹੀ ਉਹਨਾਂ ਨੂੰ ਉੱਥੇ ਕੋਈ ਅੱਛੀ ਕੋਈ ਇੱਦਾਂ ਦੀ ਸਿਚੁਏਸ਼ਨ ਉਹਨਾਂ ਦੀ ਬਣ ਰਹੀ ਕਿ ਉਹ ਕੱਲ੍ਹ ਨੂੰ ਵਰਕ ਪਰਮਿਟ ਜਿਹੜਾ ਐਕਸਟੈਂਡ ਕਰ ਸਕਣ। ਤਾਂ ਵਰਕ ਪਰਮਿਟ ਦਾ ਇੱਕ ਬਹਾਨਾ ਹੀ ਹੈ, ਜਿਹੜੀਆਂ ਟੂਰਿਸਟ ਹੈ ਉਹ ਤਾਂ ਕਨਵਰਟੇਬਲ ਹੀ ਹੁੰਦਾ ਜੀ ਉੱਥੇ ਯੂਕੇ 'ਚ ਨਾ। ਤਾਂ ਬੜੇ ਬੁਰੇ ਹਾਲਾਤ ਨੇ। ਇਸ ਕਰਕੇ ਹੁਣ ਮੇਰੇ ਕੋਲ ਜਿਹੜਾ ਵੀ ਕਲਾਇੰਟ ਆਉਂਦਾ, ਚਾਹੇ ਬੱਚਾ ਖੁਦ ਆਇਆ, ਚਾਹੇ ਉਹਦੇ ਪੇਰੈਂਟਸ ਆਏ, ਤਾਂ ਮੈਂ ਆਪਣੇ ਤੌਰ 'ਤੇ ਕਹਿ ਦੇਣਾ ਕਿ ਭਾਅ ਜੀ, ਗੱਲ ਇੱਦਾਂ, ਉੱਥੇ ਬੱਚਿਆਂ ਦੇ ਹਾਲਾਤ ਹੈ ਨਹੀਂ ਵੀ ਤੁਸੀਂ ਹੋ ਸਕੇ ਤਾਂ ਬੱਚੇ ਉੱਥੇ ਨਾ ਭੇਜੋ। ਫਿਰ ਵੀ ਅਗਰ ਕੋਈ ਬੰਦਾ ਕਹਿੰਦਾ ਨਹੀਂ, ਅਸੀਂ ਆਪਣੇ ਸਿਰ 'ਤੇ ਕਰਨਾ, ਅਸੀਂ ਕਰ ਦਿੰਦੇ, ਭੇਜ ਵੀ ਦਿੰਦੇ। ਪਰ ਜੋ ਮੇਰੀ ਨਿੱਜੀ ਰਾਏ ਹੈ, ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਉੱਥੇ ਬੱਚੀਆਂ ਇਕੱਲੀਆਂ ਨੂੰ ਖਾਸ ਕਰਕੇ, ਜਿੰਨਾ ਕੁ ਮੈਨੂੰ ਪਤਾ ਯੂਕੇ ਦਾ, ਹੋਰ ਕੰਟਰੀ ਦਾ ਮੈਨੂੰ ਜ਼ਿਆਦਾ ਨਹੀਂ ਪਤਾ ਹੈਗਾ, ਨਾ ਭੇਜਿਆ ਜਾਵੇ।
ਕੋਈ ਇਹੋ ਜਿਹਾ ਤਰੀਕਾ ਦੱਸਿਆ ਜਾਏ ਲੋਕਾਂ ਨੂੰ ਕਿ ਉਹ ਠੱਗੀ ਤੋਂ ਬਚ ਸਕਣ।
ਠੱਗੀ ਦਾ ਬਾਪਾ ਜੀ ਮੈਨੂੰ ਇਹਦੇ ਬਾਰੇ ਅਜੇ ਹੈ ਹੀ ਨਹੀਂ ਕਿ ਕਿਸੇ ਨੇ ਕਿਵੇਂ ਠੱਗੀ ਮਾਰਦਾ, ਆਪਾਂ ਨੂੰ ਇਹਦੇ ਬਾਰੇ ਗਿਆਨ ਵੀ ਨਹੀਂ। ਮੈਨੂੰ ਤਾਂ ਲੱਗਦਾ ਸਿੰਪਲ ਜਿਹਾ ਹੀ ਕੰਮ ਹੈ ਇਹ, ਬੜਾ ਈਜ਼ੀ ਕੰਮ ਹੈ ਯਾਰ। ਐਵੇਂ ਲੋਕਾਂ ਨੇ ਤਾਂ ਠੱਗੀ ਵਾਲਾ ਮੈਨੂੰ ਕੋਈ ਮੁੱਦਾ ਹੀ ਨਹੀਂ ਲੱਗਦਾ ਯਾਰ। ਅਸੀਂ ਦੇਖੋ, ਅਸੀਂ ਕਿਸੇ ਕਲਾਇੰਟ ਤੋਂ ਹੁਣ ਬਾਹਰ ਜ਼ਿਆਦਾ ਨਹੀਂ, ਪੰਦਰਾਂ ਵੀਹ ਬੰਦੇ ਆਏ ਹੋਏ ਨੇ, ਤੁਸੀਂ ਉਹਨਾਂ ਨੂੰ ਮਿਲ ਲਿਓ ਜਾਂਦੇ ਅਤੇ ਇਹ ਵੀਜ਼ੇ ਉਹਨਾਂ ਨੂੰ ਦੇਣੇ ਅੱਜ ਆਪਾਂ ਨੇ। ਉਹਨਾਂ ਨੂੰ ਇਹ ਪੁੱਛ ਲਿਓ ਕਿ ਅਸੀਂ ਕਿਸੇ ਕੋਲੋਂ ਇੱਕ ਰੁਪਇਆ ਨਾ ਤਾਂ ਐਡਵਾਂਸ ਲੈਂਦੇ ਹਾਂ, ਠੱਗੀ ਹੋਈ ਹੋਣੀ ਕਿੱਥੇ ਆ ਭਾਜੀ? ਜੋ ਤੇ ਪਹਿਲਾਂ ਵੀ ਖਰਚਾ ਹੁੰਦਾ ਅਸੀਂ ਆਪਣੇ ਕੋਲੋਂ ਕਰਦੇ ਹਾਂ। ਆਫਟਰ ਵੀਜ਼ਾ ਜਿਸ ਦੀ ਜੋ ਪ੍ਰੋਫਾਈਲ ਹੈ, ਉਸ ਸੰਬੰਧ ਵਿੱਚ ਉਹਨਾਂ ਜੋ ਵੀ ਡੀਲ ਹੁੰਦੀ ਹੈ, ਜੋ ਨਾ ਹੋਇਆ ਹੁੰਦਾ, ਉਹ ਪੇਮੈਂਟ ਲੈਣੀ ਹੁੰਦੀ ਹੈ। ਉਹਦੇ ਵਿੱਚ ਠੱਗੀ ਵਾਲਾ ਕੋਈ ਸਵਾਲ ਤਾਂ ਮੈਨੂੰ ਲੱਗਦਾ ਹੀ ਨਹੀਂ ਹੋਏ, ਕਿੱਦਾਂ ਠੱਗੀ ਹੋਏਗੀ?
ਇਹ ਅਹ, ਜਿਹੜੀ ਠੱਗੀ ਵਾਲੀਆਂ ਖਬਰਾਂ ਚੱਲਦੀਆਂ ਹੈ, ਉਸ 'ਚ ਤੁਹਾਨੂੰ ਲੱਗਦਾ ਕਿ ਵੀ immigration ਸੈਂਟਰ ਜਿਹੜੇ ਉਹਨਾਂ ਦਾ ਕਸੂਰ ਕੱਢਿਆ ਜਾਂਦਾ, ਲੋਕਾਂ ਦਾ ਵੀ ਕਸੂਰ ਹੁੰਦਾ, ਕਈ ਜਲਦਬਾਜ਼ੀ ਵੀ ਕਰ ਜਾਂਦੇ ਕਿ ਵੀ ਜਲਦੀ ਸਾਨੂੰ ਚਾਹੀਦਾ, ਤਾਂ ਠੱਗੀ ਦਾ ਸ਼ਿਕਾਰ ਬਣ।
ਦੇਖੋ ਭਾਜੀ, ਚਾਹੇ ਕੋਈ immigration ਵਾਲਾ ਅਤੇ ਚਾਹੇ ਕੋਈ ਕਲਾਇੰਟ ਹੈ, ਇਹਦੇ ਵਿੱਚ ਕੋਈ ਕਿਸੇ ਦੀ, ਹਰ ਇੱਕ ਬੰਦੇ ਦੇ ਨਾ ਆਪਸ ਆਪਣਾ ਨਿੱਜੀ ਸੁਭਾਅ ਹੈ, ਠੀਕ ਹੈ। ਹੁਣ ਉਹਦੇ ਆਪਣੇ ਸੁਭਾਅ ਦੇ ਹਿਸਾਬ ਦੇ ਨਾਲ ਲਾ ਲਓ ਉਹਦੀ ਮੈਂਟੈਲਿਟੀ ਕੀ ਹੈ। ਕੋਈ immigration ਵਾਲਾ ਦੇ ਉਹ ਮੈਂਟੈਲਿਟੀ ਗਲਤ ਹੈ, ਕਿਸੇ ਨੂੰ ਕਿਸੇ ਕੋਲੋਂ ਆਪਾਂ ਨੇ ਪੈਸੇ ਠੱਗੀ ਮਾਰਨੀ ਹੈ ਤਾਂ ਉਹਦਾ ਆਪਣਾ ਬੇਸਿਕ ਨੇਚਰ ਹੈ। ਕਲਾਇੰਟ ਵੀ ਕਈ ਵਾਰ ਐਵੇਂ ਹੁੰਦੇ ਆ। ਕਾਫੀ ਜਗ੍ਹਾ ਮੈਂ ਸੁਣਿਆ, ਦੇਖਿਆ, ਵੀਜ਼ਾ ਲਵਾਉਣ ਤੋਂ ਬਾਅਦ ਵਿੱਚ ਏਜੰਟਾਂ ਨੂੰ ਵੀ ਲੋਕਾਂ ਦੇ ਪਿੱਛੇ ਪਿੱਛੇ ਫਿਰਨਾ ਪੈਂਦਾ।
ਜੇ ਸਾਡੇ ਅ, ਜਿਹੜੇ ਵਿਊਵਰਸ ਹੈ, ਉਹ ਤੁਹਾਡੇ ਕੋਲ ਆਉਂਦੇ ਹੈ ਵੀਜ਼ਾ ਲਵਾਉਣ, ਤੁਹਾਡੇ ਤੇ ਵਿਸ਼ਵਾਸ ਕਰਦੇ ਹੈ, ਤੇ ਤੁਹਾਡਾ ਫੀਸ ਦਾ ਕਿਆ ਸਿਸਟਮ ਹੈ, ਪੈਸਿਆਂ ਦਾ ਕਿਆ ਸਿਸਟਮ?
ਜੀ ਭਾਜੀ, ਆਪਾਂ ਕੁਛ ਵੀ ਨਹੀਂ ਪਹਿਲਾਂ ਐਡਵਾਂਸ ਇੱਕ ਰੁਪਇਆ ਵੀ ਅਸੀਂ ਐਡਵਾਂਸ ਨਹੀਂ ਲੈਂਦੇ। ਅੰਬੈਸੀ ਫੀਸ ਜਿਹੜੀ ਹੁੰਦੀ ਹੈ, ਉਹ ਹੀ ਕਲਾਇੰਟ ਨੇ ਆਪਣੇ ਕਾਰਡ ਵਗੈਰਾ ਦੇਣੀ ਹੁੰਦੀ ਹੈ। ਕੁਛ ਕਲਾਇੰਟ ਹੁੰਦੇ ਕਿ ਅਸੀਂ ਉਹ ਵੀ ਨਹੀਂ ਦੇਣੀ ਭਾਜੀ, ਸਾਨੂੰ ਕਈ ਜਗ੍ਹਾ 'ਤੇ ਧੱਕੇ ਖਾ ਲਏ ਆ, ਸਾਡੇ ਨਾਲ ਠੱਗੀ ਹੋਈ ਆ, ਅਸੀਂ ਉਹ ਵੀ ਨਹੀਂ ਲੈਂਦੇ ਕਈ ਵਾਰੀ। ਚਲੋ ਵੀਜ਼ੇ ਤੋਂ ਬਾਅਦ ਵਿੱਚ ਜੋ ਉਹਨਾਂ ਨਾਲ ਸੈਟਲਮੈਂਟ ਸਾਡੀ ਜੋ ਵੀ ਗੱਲ ਹੁੰਦੀ ਹੈ, ਦਸ ਹੈ, ਵੀਹ ਹੈ, ਪੰਜਾਹ, ਸੌ ਹੈ, ਜੋ ਵੀ ਉਹ ਬਾਅਦ 'ਚ ਲੈਂਦੇ ਅਸੀਂ।
ਮਿਨੀਮਮ ਤੋਂ ਮੈਕਸਿਮਮ ਕਿੰਨਾ ਟਾਈਮ ਲੱਗ ਜਾਂਦਾ ਹੈ, ਕਿੰਨੀ ਜਲਦੀ ਆ ਸਕਦਾ ਹੈ ਤੇ ਕਿੰਨਾ ਜ਼ਿਆਦਾ ਟਾਈਮ ਲੱਗ ਸਕਦਾ?
ਭਾਜੀ, ਇਸ ਟਾਈਮ ਜਿਹੜੀ ਕੈਨੇਡਾ ਦੀ ਰੇਸ਼ੋ ਆ ਰਹੀ ਹੈ ਨਾ ਜੀ, ਮੈਂ ਇਹ ਨਹੀਂ ਕਹਾਂਗਾ ਕਿ ਮੇਰੇ 'ਚ ਬਹੁਤ ਕੁਆਲਿਟੀ ਹੈ, ਮੈਂ ਲਵਾ ਰਿਹਾ। ਦੇਖੋ, ਕੈਨੇਡਾ ਦੀ ਜਿਹੜੀ ਰੇਸ਼ੋ ਆ ਰਹੀ ਹੈ, ਹੁਣ ਪਰਸੋਂ ਸਾਡਾ ਸਿਰਫ ਤਿੰਨ ਦਿਨ ਦੇ ਵਿੱਚ ਵੀਜ਼ਾ ਆ ਗਿਆ। ਤਿੰਨ ਦਿਨ ਤੋਂ ਲੈ ਕੇ ਦਸ ਦਿਨ, ਮੈਕਸੀਮਮ ਦੋ ਮਹੀਨੇ ਵੀ ਲੱਗ ਜਾਂਦੇ ਆ। ਮਤਲਬ ਜਿਹੜੀ ਹੁਣ ਦੀ ਰੇਸ਼ੋ ਹੈ ਨਾ ਜੀ, ਇਹ ਪੰਦਰਾਂ ਤੋਂ ਵੀਹ ਦਿਨ ਮੈਕਸੀਮਮ ਟਾਈਮ ਦੇ ਵਿੱਚ ਕੈਨੇਡਾ ਦੇ ਵੀਜ਼ੇ ਆ ਰਹੇ, ਸਾਰਿਆਂ ਦੇ ਆ ਰਹੇ ਭਾਜੀ।
ਜਿੱਦਾਂ ਭਾਜੀ ਨੇ ਦੱਸਿਆ, ਤੁਹਾਡਾ ਦਸ ਸਾਲ ਦਾ ਐਕਸਪੀਰੀਅੰਸ ਹੈ, ਆਪਣੇ ਐਕਸਪੀਰੀਅੰਸ ਨੂੰ ਸ਼ੇਅਰ ਕਰੋ।
ਹਾਂਜੀ।
ਜਿੱਦਾਂ ਪੰਜਾਬ 'ਚ ਬਹੁਤ ਬਦਨਾਮੀ ਹੋ ਚੁੱਕੀ ਹੈ immigration ਸੈਂਟਰਾਂ ਦੀ ਕਿ ਵੀ ਠੱਗੀ ਮਾਰਦੇ, ਜਿੱਦਾਂ ਭਾਨਾ ਸਿੱਧੂ ਨੇ ਵੀ ਬੜੀ ਆਵਾਜ਼ ਚੱਕੀ ਹੈ ਪਿੱਛੇ। ਕਿਆ ਲੱਗਦਾ ਤੁਹਾਨੂੰ ਕਿ ਵੀ ਵਾਕਈ ਹੀ immigration ਸੈਂਟਰ ਠੱਗੀਆਂ ਮਾਰਦੇ ਹੈ ਜਾਂ ਇੱਕ ਅਫਵਾਹ ਹੈ?
ਇਹ ਠੱਗੀ ਵਾਲਾ ਇਹਦੇ ਵਿੱਚ ਕੋਈ ਰੋਲ ਨਹੀਂ ਹੁੰਦਾ। ਚਲੋ ਇੱਕ ਇਹ ਦੁਨੀਆ ਨੇ, ਲੋਕਾਂ ਨੇ ਸ਼ੋਸ਼ਾ ਬਣਾਇਆ ਹੋਇਆ, ਵੈਸੇ ਚੀਜ਼ ਹੈਗੀ ਹੈ। ਚਲੋ ਵੀ ਕੰਮ ਜਿਹੜਾ ਰੇਟ ਫੇਟ ਹੋ ਜਾਂਦਾ ਬੰਦੇ ਦਾ। ਕਈ ਮੈਂ ਨਹੀਂ ਕਹਿੰਦਾ ਵੀ ਸਾਡੇ ਅਸੀਂ ਬੈਠੇ ਹਾਂ, ਹੋਰ ਬੜੇ ਏਜੰਟ ਬੈਠੇ ਹੈਗੇ ਨੇ। ਕਿਸ ਕੋਈ ਏਜੰਟ ਇਹ ਨਹੀਂ ਕਹਿੰਦਾ ਕਿ ਮੇਰਾ ਵੀਜ਼ਾ ਕੋਈ ਮੇਰੇ ਕੋਲ ਕਲਾਇੰਟ ਆਇਆ ਤਾਂ ਵੀਜ਼ਾ ਨਾ ਲੱਗੇ ਉਹਦਾ। ਹਰ ਇੱਕ ਏਜੰਟ ਇਹ ਸੋਚਦਾ ਕਿ ਸਾਡੇ ਕੋਲ ਵੀਜ਼ਾ ਲੱਗੇ ਉਹਨਾਂ ਦਾ। ਕਲਾਇੰਟ ਦੇ ਵਿੱਚ ਕਈ ਵਾਰ ਹੁੰਦੀ ਹੈ, ਕੋਈ ਆਉਂਦਾ ਤਾਂ ਚਲੋ ਬੜੇ ਕੁਝ ਸੋਚ ਲੈਂਦੇ ਨੇ ਉਹ, ਪਰ ਲੇਕਿਨ ਕਈ ਵਾਰ ਕੰਮ ਲੇਟ ਹੋ ਜਾਂਦਾ, ਅਲੱਗ ਗੱਲ ਹੈਗੀ ਹੈ। ਪਰ ਵੀਜ਼ਾ ਕੋਈ ਵੀ ਬੰਦਾ ਨਹੀਂ ਠੱਗੀ ਕਿਸੇ ਨਾਲ ਨਹੀਂ ਮਾਰਦਾ ਹੈਗਾ। ਇਹ ਚੀਜ਼ ਹੈ, ਠੱਗੀ ਵਾਲਾ ਕੋਈ ਰੋਲ ਨਹੀਂ ਹੈਗਾ ਅੱਜ ਕੱਲ੍ਹ।
ਦਸ ਸਾਲਾਂ 'ਚ ਤੁਹਾਨੂੰ ਕਦੇ ਲੱਗਿਆ ਹੋਏ ਕਿ ਵੀ ਮੈਂ ਇਹ ਕੰਮ ਨਹੀਂ ਕਰਾਂਗਾ, ਹੁਣ ਛੱਡ ਦਵਾਂ?
ਕਦੇ ਕਦੇ ਜਿੱਦਾਂ ਜੋ ਮਨ ਹੁੰਦਾ ਜੀ, ਵੀਜ਼ਾ ਲੇਟ ਹੋ ਜਾਂਦੇ ਨੇ, ਕਈ ਵਾਰ ਮਨ ਹੋ ਜਾਂਦਾ ਵੀ ਚਲੋ ਯਾਰ ਵੀ ਟਾਈਮ ਨਹੀਂ ਲ- ਲੱਗ ਰਿਹਾ। ਕੁਛ ਐਮਬੈਸੀ ਦੇ ਵਿੱਚ ਇਸ਼ੂ ਆ ਜਾਂਦੇ ਨੇ, ਐਮਬੈਸੀ ਵੀ ਟਾਈਮ ਲੈ ਜਾਂਦੀ ਕਈ ਵਾਰੀ ਇੱਦਾਂ। ਪਰ ਲੇਕਿਨ ਫਿਰ ਵੀ ਵਧੀਆ ਕੰਮ ਕਰ ਰਹੇ ਹਾਂ। ਹੁਣ ਸਾਡੀ ਸੈਟਿੰਗ ਬੈਠੀ, ਵਧੀਆ ਸੈਟਿੰਗ ਬੈਠੀ ਹੈ, ਪਰ ਲੇਕਿਨ
ਕ- ਕਈ ਲੋਕਾਂ ਦੇ ਵੀਜ਼ੇ ਆ ਜਾਂਦੇ ਆ, ਉਹ ਬੜੇ ਖੁਸ਼ ਹੁੰਦੇ ਆ। ਜਦ ਕਿਸੇ ਦਾ ਵੀਜ਼ਾ ਕਿਸੇ ਕਾਰਨ ਤੋਂ ਰਿਫਿਊਜ਼ ਹੋ ਜਾਂਦਾ ਹੈ ਜਾਂ ਲੇਟ ਹੋ ਜਾਂਦਾ ਹੈ, ਉਹ ਲੋਕੀ ਦਾ ਵਤੀਰਾ ਤੁਹਾਡੇ ਨਾਲ ਕਿਹੋ ਜਿਹਾ ਹੁੰਦਾ?
ਹਾਂਜੀ, ਅਗਰ ਕਿਸੇ ਦਾ ਰਿਫਿਊਜ਼ ਹੁੰਦਾ ਦੁਬਾਰਾ ਕੋਈ ਗੱਲ ਨਹੀਂ। ਵੈਸੇ ਪਹਿਲੀ ਗੱਲ ਤਾਂ ਹੈ ਕਿ ਰਿਫਿਊਜ਼ ਤਾਂ ਕਿਸੇ ਦਾ ਹੋਇਆ ਨਹੀਂ ਵੀਜ਼ਾ, ਠੀਕ ਹੈ ਜੀ। ਸਾਡੇ ਵਧੀਆ ਵੀਜ਼ੇ ਆ ਰਹੇ ਨੇ। ਅਗਰ ਹੋ ਵੀ ਜਾਂਦਾ ਤਾਂ ਅਸੀਂ ਦੁਬਾਰਾ ਉਹਨੂੰ ਅਪੀਲ ਕਰ ਦਾਂਗੇ, ਕੋਈ ਗੱਲ ਨਹੀਂ, ਹੋ ਜਾਂਦਾ ਵੀਜ਼ਾ ਲੱਗ ਜਾਂਦਾ ਦੁਬਾਰਾ।
ਲੋਕਾਂ ਨੂੰ ਕੁਝ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਸੇਜ ਬਸ ਇਹੀ ਹੈ ਕਿ ਸਹੀ ਜਗ੍ਹਾ ਜਾਓ, ਸਹੀ ਜਗ੍ਹਾ ਆਓ ਅਤੇ ਸਹੀ ਰਾਹ 'ਤੇ ਚੱਲੀਏ ਬਸ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।